ਅਯੋਧਿਆ ਦੇ ਸ਼੍ਰੀ ਰਾਮ ਮੰਦਿਰ ਵਿੱਚ ਪ੍ਰਭੂ ਰਾਮ ਅੱਜ ਬਿਰਾਜਮਾਨ ਹੋਏ, ਜਿਸ ਖੁਸ਼ੀ ਦੇ ਵਿੱਚ ਵੱਖ-ਵੱਖ ਮੰਦਰਾਂ ਦੇ ਵਿੱਚ ਪੂਜਾ ਅਰਚਨਾ ਅਤੇ ਆਰਤੀ ਕੀਤੀ ਗਈ। ਉੱਥੇ ਹੀ ਅੱਜ ਫਾਜ਼ਿਲਕਾ ਦੇ ਪਿੰਡ ਜਮਾਲਕੇ ਦੇ ਰਾਮ ਭਗਤਾਂ ਵੱਲੋਂ ਸ਼੍ਰੀ ਰਾਮ ਦੀ ਆਰਤੀ ਅਤੇ ਰਾਮ ਭਗਤ ਸ਼੍ਰੀ ਹਨੂਮਾਨ ਦੀ ਆਰਤੀ ਉਤਾਰ ਕੇ ਖੁਸ਼ੀ ਨਾਲ ਕੜਾਹ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ ਅਤੇ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ। ਤੁਸੀਂ ਵੀ ਦੇਖੋ ਤਸਵੀਰਾਂ ਫਾਜ਼ਿਲਕਾ ਦੇ ਪਿੰਡ ਜਮਾਲਕੇ ਤੋਂ, ਜਿੱਥੇ ਅੱਜ ਖੁਸ਼ੀ ਦੇ ਨਾਲ ਰਾਮ ਭਗਤਾਂ ਵੱਲੋਂ ਕੜਾਹ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ।
प्रभु दरस मुझे भगवन जिस घड़ी। लक्ष्मण सा भाई हो, कौशल्या माई हो, स्वामी तो।
ਕਿੰਨੇ ਮਿੰਟਾਂ ਚ ਬਣਾਉਣੀ? ਆਇਓ ਅੱਗੇ।
ਜੈ ਮਾਤਾ ਦੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਵੀਰ ਬਜਰੰਗ।
ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਪ੍ਰਸ਼ਾਦ ਲੈ ਕੇ ਜਾਇਓ।
ਰਾਮ, ਜੈ ਸ਼੍ਰੀ ਰਾਮ। ਰਾਮ ਰਾਮ। ਹਾਂਜੀ, ਪ੍ਰਭੂ ਸ਼੍ਰੀ Ram ji ਅਯੁੱਧਿਆ ਦੇ ਵਿੱਚ ਘਰ ਵਾਪਿਸ ਆਏ ਹੈ। ਅੱਜ ਸਾਡੇ ਪਿੰਡ ਨਗਰ ਵਿੱਚ, ਜਮਾਲਕੇ ਵਿੱਚ ਬਹੁਤ ਹੀ ਖੁਸ਼ੀਆਂ ਦੇ ਨਾਲ ਪ੍ਰਸ਼ਾਦ ਦਾ, ਹਲਵਾ ਦਾ ਪ੍ਰਸ਼ਾਦ ਦਾ ਲੰਗਰ ਲਗਾਇਆ ਜਾ ਰਿਹਾ ਹੈ। ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਜਮਾਲਕੇ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਸ਼੍ਰੀ ਰਾਮ ਪ੍ਰਭੂ ਦੇ ਘਰ ਆਉਣ ਦੀ ਵਾਪਸੀ ਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।